ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਰੂਪਾਂਤਰੀ ਵਿਆਕਰਨ ਦੇ ਕੁਝ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਸਾਡੇ ਅੱਜ ਦੇ ਰੂਪਾਂਤਰੀ ਵਿਆਕਰਨ ਦੇ ਕਿਹੜੇ ਪ੍ਰਸ਼ਨ ਹਨ। ਪਹਿਲਾ ਪ੍ਰਸ਼ਨ ਕਿਹੜਾ ਸੀ? ਰੂਪਾਂਤਰੀ ਵਿਆਕਰਨ ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ। ਰੂਪਾਂਤਰੀ ਵਿਆਕਰਨ ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ ਪੁਸਤਕਾਂ ਦੇ ਲੇਖਕ ਕੌਣ ਹੈ? ਬੇ ਰੂਪਾਂਤਰੀ ਵਿਆਕਰਨ ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ ਪੁਸਤਕਾਂ ਦਾ ਲੇਖਕ ਕੌਣ ਹੈ, ਕੌਣ ਹਨ ਇਹ ਹੈ? ਇਹਦਾ ਉੱਤਰ ਹੈਗਾ ਜੀ ਗੁਰਬਖਸ਼ ਸਿੰਘ, ਜੀ ਬੀ ਸਿੰਘ। ਜੀ ਬੀ ਸਿੰਘ ਰੂਪਾਂਤਰੀ ਵਿਆਕਰਨ ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ ਪੁਸਤਕਾਂ ਦੇ ਲੇਖਕ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਭਾਸ਼ਾਈ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਸੀ? ਦੋ, ਸਵਰ ਤੇ ਵਿਅੰਜਨ। ਭਾਸ਼ਾਈ ਧੁਨੀਆਂ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਸੀ, ਸਵਰ ਅਤੇ ਵਿਅੰਜਨ। ਤੀਜਾ ਪ੍ਰਸ਼ਨ ਕਿਹੜਾ ਸੀ? ਵੈਦਿਕ ਭਾਸ਼ਾ ਵਿੱਚ ਕਿੰਨੀਆਂ ਧੁਨੀਆਂ ਤੇ ਕਿੰਨੇ ਲਿੰਗ ਮਿਲਦੇ ਹਨ? ਬਵੰਜਾ ਧੁਨੀਆਂ ਤੇ ਤਿੰਨ ਲਿੰਗ। ਵੈਦਿਕ ਭਾਸ਼ਾ ਵਿੱਚ ਬਵੰਜਾ ਧੁਨੀਆਂ ਤੇ ਤਿੰਨ ਲਿੰਗ ਮਿਲਦੇ ਹਨ। ਚੌਥਾ ਪ੍ਰਸ਼ਨ ਕਿਹੜਾ ਸੀ? ਜ਼ਿਆਦਾਤਰ ਇਤਿਹਾਸਕਾਰਾਂ ਨੇ ਪ੍ਰਾਕ੍ਰਿਤਾਂ ਦੀ ਵੰਡ ਕਿੰਨੇ ਹਿੱਸਿਆਂ ਵਿੱਚ ਕੀਤੀ? ਪੰਜ ਭਾਗਾਂ ਵਿੱਚ। ਪ੍ਰਾਕ੍ਰਿਤ ਇਤਿਹਾਸਕਾਰਾਂ ਨੇ ਪ੍ਰਾਕ੍ਰਿਤਾਂ ਦੀ ਵੰਡ ਪੰਜ ਭਾਗਾਂ ਵਿੱਚ ਕੀਤੀ ਸੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪ੍ਰਾਕ੍ਰਿਤਿਕ ਪ੍ਰਾਕ੍ਰਿਤ ਦਾ ਸੰਬੰਧ ਕਿਸ ਭਾਸ਼ਾ ਨਾਲ ਹੈ? ਆਰੀਆ ਭਾਸ਼ਾ ਪਰਿਵਾਰ ਨਾਲ। ਪ੍ਰਾਕ੍ਰਿਤ ਦਾ ਸੰਬੰਧ ਆਰੀਆ ਭਾਸ਼ਾ ਪਰਿਵਾਰ ਨਾਲ ਹੈ। ਛੇਵਾਂ ਪ੍ਰਸ਼ਨ ਕਿਹੜਾ ਸੀ? Punjabi ਭਾਸ਼ਾ ਸੰਸਾਰ ਪੁਸਤਕ ਦਾ ਕਰਤਾ ਕੌਣ ਹੈ? ਪੰਜਾਬ ਡਾਕਟਰ ਅਮਰਜੀਤ ਸਿੰਘ। Punjabi ਭਾਸ਼ਾ ਸੰਸਕਾਰ ਸੰਸਾਰ ਪੁਸਤਕ ਦਾ ਕਰਤਾ ਡਾਕਟਰ ਅਮਰਜੀਤ ਸਿੰਘ ਹੈ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਵਾਰਿਸ ਸ਼ਾਹ, ਹਾਸ਼ਮ ਸ਼ਾਹ ਅਤੇ ਕਾਦਰ ਯਾਰ ਦੀਆਂ ਰਚਨਾਵਾਂ ਵਿੱਚ ਕਿਹੜੇ ਸ਼ਬਦਾਂ ਦੀ ਭਰਮਾਰ ਮਿਲਦੀ ਹੈ? ਅਰਬੀ ਤੇ ਫਾਰਸੀ। ਵਾਰਿਸ ਸ਼ਾਹ, ਹਾਸ਼ਮ ਸ਼ਾਹ ਅਤੇ ਕਾਦਰ ਯਾਰ ਦੀਆਂ ਰਚਨਾਵਾਂ ਵਿੱਚ ਅਰਬੀ ਫਾਰਸੀ ਸ਼ਬਦਾਂ ਦੀ ਭਰਮਾਰ ਮਿਲਦੀ ਹੈ। ਅੱਠਵਾਂ ਪ੍ਰਸ਼ਨ ਕਿਹੜਾ ਸੀ? Punjabi ਕਵਿਤਾ ਦਾ ਕਿਹੜਾ Punjabi ਕਵਿਤਾ ਦਾ ਵਰਡਸਵਰਥ ਅਤੇ ਨਿੱਕੀਆਂ ਕਵਿਤਾਵਾਂ ਦਾ ਵੱਡਾ ਕਵੀ ਕੌਣ ਹੈ?
ਇੱਕ ਵਾਰ ਹੋਰ ਦੱਸਦਾ ਸੀ ਕੁਐਸਚਨ ਨੂੰ, ਪ੍ਰਸ਼ਨ ਨੂੰ, ਪੰਜਾਬੀ ਕਵਿਤਾ ਦਾ ਵਰਡਸਵਰਥ ਅਤੇ ਨਿੱਕੀਆਂ ਕਵਿਤਾਵਾਂ ਦਾ ਵੱਡਾ ਕਵੀ ਕੌਣ ਹੈ? ਭਾਈ ਵੀਰ ਸਿੰਘ। ਭਾਈ ਵੀਰ ਸਿੰਘ ਪੰਜਾਬੀ ਕਵਿਤਾ ਦਾ ਵੱਡਾ ਵਰਡਸਵਰਥ ਅਤੇ ਨਿੱਕੀਆਂ ਕਵਿਤਾਵਾਂ ਦਾ ਕਵੀ ਹੈ। ਨੌਵਾਂ ਪ੍ਰਸ਼ਨ ਕਿਹੜਾ ਸੀ? ਪੰਜਾਬੀ ਦੇ ਕਿਸ ਕਵੀ ਨੂੰ ਬਿਰਹਾ ਦਾ ਕਵੀ ਕਿਹਾ ਜਾਂਦਾ ਹੈ? ਸ਼ਿਵ ਕੁਮਾਰ ਬਟਾਲਵੀ ਨੂੰ ਨੂੰ ਬਿਰਹਾ ਦਾ ਕਵੀ ਕਹਾ ਕਿਹਾ ਜਾਂਦਾ ਹੈ। ਪੰਜਾਬੀ ਦੇ ਕਿਸ ਕਵੀ ਨੂੰ ਆਤਮਾ ਦਾ ਕਵੀ ਕਿਹਾ ਜਾਂਦਾ ਹੈ? ਪ੍ਰੋਫੈਸਰ ਮੋਹਨ ਸਿੰਘ ਨੂੰ ਆਤਮਾ ਦਾ ਕਵੀ ਕਿਹਾ ਜਾਂਦਾ ਹੈ। ਵਿਦਿਆਰਥੀਓ, ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।